ਜੈ ਗੁਰੂ ਜੀ, shukranaguruji, ਅਨੰਤਮ ਅਨੰਤਮ shukranaguruji। ਸਾਧ ਸੰਗਤ ਜੀ, ਬਹੁਤ ਬਹੁਤ ਸ਼ੁਕਰਾਨਾ ਤੁਹਾਡਾ। ਆਂਟੀ ਜੀ ਦਾ ਵੀ ਬਹੁਤ ਬਹੁਤ ਸ਼ੁਕਰਾਨਾ ਜਿਹੜਾ ਮੇਰਾ ਇਹ ਸਤਸੰਗ ਸ਼ੇਅਰ ਕਰੂਗਾ, ਤੇ ਗੁਰੂ ਜੀ ਦਾ ਵੀ ਤੇ ਸ਼ੁਕਰਾਨਾ ਕਿ ਜਿਹੜੇ ਉਹ ਸਾਡੇ ਜ਼ਿੰਦਗੀ 'ਚ ਆਏ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ ਹੋਇਆ ਵਾ, ਆਪਣੀਆਂ ਬਲੈਸਿੰਗਸ ਸਾਨੂੰ ਦੇ ਰਹੇ ਨੇ। ਕੋਟੀ ਕੋਟੀ ਪ੍ਰਣਾਮ ਗੁਰੂ ਪਾ। ਗੁਰੂ ਜੀ ਦਾ ਮੈਸੇਜ ਆ ਰਿਹਾ ਸੀ ਕਿ ਤੂੰ ਆਪਣਾ ਸ਼ੁਕਰਾਨਾ ਨਹੀਂ ਕਰਦੀ, ਸ਼ੁਕਰਾਨਾ ਕਰ। ਸੰਗਤ ਜੀ, ਕੱਲ੍ਹ ਇਸ ਤਰ੍ਹਾਂ ਹੋਇਆ ਕਿ ਮੈਂ ਨਾ ਮੈਂ ਪਹਿਲਾਂ ਆਪਣਾ ਮੰਤਰ ਜਾਪ ਤੋਂ ਸ਼ੁਕਰਾਨਾ ਸ਼ੁਰੂ ਕਰੂੰਗੀ। ਓਮ ਗੁਰੂ ਜੀ ਦਾ ਮੰਤਰ ਜਾਪ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਗੁਰੂ ਜੀ, ਜੈ ਸੰਗਤ ਜੀ। ਸੰਗਤ ਜੀ, ਗੁਰੂ ਜੀ ਦਾ ਕੱਲ੍ਹ ਕੀ ਹੋਇਆ, ਗੁ ਮੈਨੂੰ ਗੁਰੂ ਜੀ ਦਾ ਮੈਸੇਜ ਆ ਰਿਹਾ ਸੀ ਕਿ ਤੇਰੇ ਬੇਟੇ ਤੇ ਬਹੁਤ ਵੱਡਾ ਸੰਕਟ ਆ ਆਇਆ ਹੋਇਆ ਵਾ ਤੇ ਮੈਂ ਉਹਨੂੰ ਤੂੰ ਸਤਸੰਗ ਸੁਣ। ਸੰਗਤ ਜੀ, ਸ਼ਾਮੀ ਕੀ ਹੋਇਆ, ਉਹ ਇੱਕ ਚਿੜੀ ਦਾ ਬੱਚਾ ਲੈ ਕੇ, ਬੱਚਾ ਮੇਰੀ ਦੇਵਰਾਣੀ ਦਾ ਬੇਟਾ ਲੈ ਆਇਆ ਘਰ, ਗਾਰਡਨ 'ਚ, ਸਾਡੇ ਘਰ ਦੇ ਨਾਲ ਹੀ ਗਾਰਡਨ ਆ। ਉਹ ਜਦੋਂ ਲੈ ਕੇ ਆਇਆ ਤੇ ਅਸੀਂ ਉਹਨੂੰ ਪੁੱਛਿਆ ਕਿ ਤੂੰ ਇਹ ਕਿੱਥੋਂ ਲੈ ਕੇ ਆਇਆ? ਉਹ ਕਹਿੰਦਾ ਇਹ ਗਾਰਡਨ 'ਚ ਗਿਰ ਗਿਆ ਤੇ ਮੈਂ ਨਾ ਇਹਨੂੰ ਬੈਟ ਨਾਲ ਹਿਲਾ ਕੇ ਦੇਖਦਾ ਸੀ, ਪਰ ਇਹ ਉੜਿਆ ਨਹੀਂ ਜਾਂਦਾ। ਤੇ ਸਾਨੂੰ ਬੜਾ ਦੁੱਖ ਜਿਹਾ ਲੱਗਾ ਕਿ ਮਤਲਬ ਇਹ ਇਹਨੇ ਕਿਤੇ ਉਹਦੇ ਬੈਟ ਨਾ ਮਾਰਿਆ ਹੋਵੇ ਜਾਂ ਕਿੱਦਾਂ। ਉਹ ਕਹਿੰਦਾ ਨਹੀਂ, ਉੱਪਰੋਂ ਮਤਲਬ ਫੁੱਲਾਂ ਵਾਲੇ ਉਹ ਕਿਆ ਫੁੱਲ ਲੱਗੇ ਹੋਏ ਆ, ਪੇੜ ਹੈਗਾ ਤੇ ਉਹਦੇ 'ਤੇ ਬੈਠਾ ਸੀ, ਉੱਥੋਂ ਡਿੱਗ ਗਿਆ, ਤੇ ਕਿਉਂਕਿ ਬੱਚਾ ਸੀ। ਤੇ ਇਹਨੇ ਫਿਰ ਉਹਨੂੰ ਹਿਲਾਇਆ ਤੇ ਉਹ ਨਹੀਂ ਹਿੱਲਿਆ, ਪਰ ਉਹ ਇਹ ਆ ਉਹਦੇ 'ਚ ਉਹਦੇ 'ਚ ਸਾਹ ਹੈਗੇ ਸੀ। ਅਸੀਂ ਉਹਨੂੰ ਪਾਣੀ ਪੂਣੀ ਉਹਦੇ 'ਚ ਢੱਕਣ 'ਚ ਪਾ ਕੇ ਦਿੱਤਾ ਉਹ, ਪਰ ਉਹ ਕੋਲ ਉੜਿਆ ਨਹੀਂ ਸੀ ਜਾਂਦਾ। ਜਦੋਂ ਇੱਕ ਵਾਰੀ ਅਸੀਂ ਕੋਸ਼ਿਸ਼ ਵੀ ਕੀਤੀ ਉਹਨੂੰ ਬਿਠਾਉਣ ਦੀ, ਪਰ ਉਹ ਫੇਰ ਡਿੱਗ ਗਿਆ, ਮਤਲਬ ਉਹ ਨਹੀਂ ਉੱਠ ਪਾ ਰਿਹਾ ਸੀ। ਸਾਨੂੰ ਸਾਨੂੰ ਬੜਾ ਆਇਆ, ਮੈਨੂੰ ਫਿਰ ਇੱਕਦਮ ਧਿਆਨ ਆਇਆ ਕਿ ਗੁਰੂ ਜੀ ਨੇ ਕਿਹਾ ਸੀ ਕਿ ਤੇਰੇ ਬੇਟੇ 'ਤੇ ਕੋਈ ਸੰਕਟ ਬਹੁਤ ਵੱਡਾ ਹੈਗਾ ਵਾ, ਮੈਂ ਉਹਨੂੰ ਛੋਟੇ 'ਚ ਕੱਢ ਮਤਲਬ ਕਰ ਰਿਹਾ ਵਾਂ। ਮਤਲਬ ਉਸ ਟਾਈਮ ਮੇਰੇ ਦਿਮਾਗ 'ਚ ਨਾਲ ਹੀ ਇਹ ਗੱਲ ਸਟ੍ਰਾਈਕ ਕੀਤੀ ਕਿ ਗੁਰੂ ਜੀ ਨੇ ਇਸ ਚਿੜੀ ਦੇ ਬੱਚੇ ਦੇ ਦੇ ਉਹਦੇ ਕਸ਼ਟ ਕੱਟਿਆ ਹੈਗਾ। ਸਵੇਰੇ ਜਦੋਂ ਮੈਂ ਮੰਦਿਰ ਗਈ, ਅੱਜ ਸੋਮਵਾਰ ਆ, ਸ਼ਿਵਲਿੰਗ 'ਤੇ ਜਲ ਚੜ੍ਹਾ ਕੇ ਆਈ ਤੇ ਘਰ ਆ ਕੇ ਮੈਂ ਛਿੱਟਾ ਦਿੱਤਾ, ਤੇ ਜਦੋਂ ਮੈਂ ਗਾਰਡਨ 'ਚ ਛਿੱਟਾ ਦੇ ਰਹੀ ਸੀ ਤੇ ਉਹ ਚਿੜੀ ਦਾ ਬੱਚਾ ਬਿੱਲੀ ਨੇ ਖਾ ਲਿਆ ਜਾਂ ਕਿਸ ਤਰ੍ਹਾਂ ਦੇ ਪਰ ਪੁਰ ਸਭ ਬਿਖਰੇ ਪਏ ਸੀ। ਬੜਾ ਹੀ ਮਤਲਬ ਮਨ ਮੇਰਾ ਦੁਖੀ ਜਿਹਾ ਹੋਇਆ। ਮੈਂ ਗੁਰੂ ਜੀ ਨੂੰ ਕਿਹਾ, ਗੁਰੂ ਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣਾ, ਇਹਨੇ ਪਤਾ ਨਹੀਂ ਕਿਹੜਾ ਇਹਦਾ ਕਸ਼ਟ ਸੀ ਬੱਚੇ ਦਾ ਜਿਹੜਾ ਇਹ ਇਹਨੇ ਆ ਕੇ ਇਹਦੇ ਉੱਤੇ ਇਹਨੇ ਆਪਣੇ ਉੱਪਰ ਲੈ ਲਿਆ। ਸੋ ਅੱਜ ਸਵੇਰ ਦਾ ਬਾਰ ਬਾਰ ਉਹ ਦਿਮਾਗ 'ਚ ਆ ਰਿਹਾ ਸੀ, ਤਾਂ ਮੈਂ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ ਕਿ ਗੁਰੂ ਜੀ ਨੇ ਬੱਚੇ ਦਾ ਕਸ਼ਟ ਕਿੱਦਾਂ ਕਟਾਇਆ। ਗੁਰੂ ਜੀ ਵਿਚਾਰੇ ਕਿੱਦਾਂ ਬੇਜਾਨ ਜਾਨਵਰ ਸਾਡੇ ਕਸ਼ਟ ਆਪਣੇ ਉੱਪਰ ਲੈਂਦੇ ਆ। ਬਸ ਗੁਰੂ ਜੀ ਨੂੰ ਇਹੀ ਆ ਕਿ ਗੁਰੂ ਜੀ ਉਹਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ। ਲੱਖ ਲੱਖ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ। ਰਾਤੀ ਸੰਗਤ ਜੀ ਜਦੋਂ ਮੈਂ ਸੁੱਤੀ ਪਈ ਸੀ ਤੇ ਮੈਨੂੰ ਇੱਦਾਂ ਲੱਗੇ ਜਿੱਦਾਂ ਮੇਰੇ ਸੁਪਨੇ 'ਚ ਕਿ ਮੈਨੂੰ ਬਟਰਫਲਾਈ ਮੇਰੇ ਸਿਰ ਦੇ ਉੱਪਰੋਂ ਦੀ ਘੁੰਮਦੀ ਪਈ, ਸਿਰ ਦੇ ਉੱਪਰ ਚੱਕਰ ਕੱਢ ਰਹੀ ਹੈ, ਤੇ ਮੈਂ ਇੱਕਦਮ ਉੱਠ ਗਈ। ਮੈਂ ਫਿਰ ਮੈਂ ਦੇਖਿਆ ਕਿ ਮੈਨੂੰ ਇਹ ਸੁਪਨਾ ਆਇਆ ਵਾ ਕਿ ਮੇਰੇ ਸਿਰ ਦੇ ਉੱਪਰੋਂ ਬਟਰਫਲਾਈ ਚੱਕਰ ਕੱਢ ਰਹੀ ਆ। ਮੈਂ ਤਾਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਗੁਰੂ ਜੀ ਨੇ ਮੈਨੂੰ ਰਾਤੀ ਬਲੈਸ ਕੀਤਾ, ਹੈ ਨਾ। ਤੇ ਸਾਡੇ ਘਰ ਦੇ ਵਿੱਚ ਵੀ ਹੁਣ ਦੋ ਕੁ ਦਿਨ ਤੋਂ ਮੈਨੂੰ ਬਟਰਫਲਾਈ ਨਜ਼ਰ ਨਹੀਂ ਆ ਰਹੀ। ਕੱਲ੍ਹ ਮੈਂ ਇੱਦਾਂ ਹੀ ਸੋਚ ਰਹੀ ਸੀ, ਗੁਰੂ ਜੀ ਬਟਰਫਲਾਈ ਨਹੀਂ ਨਜ਼ਰ ਆ ਰਹੇ, ਨਹੀਂ ਦੇ ਦਰਸ਼ਨ ਨਹੀਂ ਹੋਏ, ਤੇ ਦੇਖੋ ਗੁਰੂ ਜੀ ਨੇ ਰਾਤੀ ਮੈਨੂੰ ਸੁਪਨੇ ਦੇ ਵਿੱਚ ਮੇਰੇ ਸਿਰ ਦੇ ਉੱਪਰ, ਮੈਂ ਕਿ ਮੈਂ ਸੁਣਦੀ ਹੁੰਦੀ ਸੀ ਸਤਸੰਗ 'ਚ ਕਿ ਬਟਰਫਲਾਈ ਨੇ ਸਿਰ ਦੇ ਉੱਪਰੋਂ ਹੀ ਚੱਕਰ ਕੱਢੇ, ਸੰਗਤ ਜਦੋਂ ਦੱਸਦੀ ਆ, ਤੇ ਰਾਤੀ ਮੈਨੂੰ ਗੁਰੂ ਜੀ ਨੇ ਇਸ ਤਰ੍ਹਾਂ ਬਟਰਫਲਾਈ ਦੇ ਰੂਪ ਦੇ ਵਿੱਚ ਮੇਰੇ ਸਿਰ ਦੇ ਉੱਪਰੋਂ ਹੀ ਚੱਕਰ ਕੱਢੇ ਔਰ ਮੈਨੂੰ ਬਹੁਤ ਹੋਇਆ ਕਿ ਗੁਰੂ ਜੀ ਨੇ ਮੈਨੂੰ ਬਲੈਸ ਕੀਤਾ। ਮੈਂ ਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਰਾਤੀ ਉਹ ਮੇਰੇ ਸੁਪਨੇ ਵਿੱਚ ਬਟਰਫਲਾਈ ਦੇ ਰੂਪ ਦੇ ਵਿੱਚ ਆਏ। ਤੇ ਸੰਗਤ ਜੀ, ਸ਼ੁਕਰਾਨਾ ਗੁਰੂ ਜੀ ਕਹਿੰਦੇ ਵੀ ਤੂੰ ਕਰਦੀ ਨਹੀਂ ਥੱਕੂੰਗੀ, ਮੈਂ ਤੈਨੂੰ ਇੰਨਾ ਤੇਰੇ ਜ਼ਿੰਦਗੀ 'ਚ ਚਮਤਕਾਰ ਕਰਨੇ ਆ। ਬਾਕੀ ਗੁਰੂ ਜੀ ਦਾ ਮੈਂ ਤਾਂ ਇਹੀ ਚਾਹੁੰਦੀ, ਗੁਰੂ ਜੀ ਹਮੇਸ਼ਾ ਸਾਡੀ ਬਾਂਹ ਫੜੀ ਰੱਖਣ, ਹੈ ਨਾ, ਮੇਰੇ ਮੇਰੇ ਅੰਕਲ ਜੀ ਦੀ, ਮੇਰੇ ਬੱਚਿਆਂ ਦੀ ਬਾਂਹ ਫੜੀ ਰੱਖਣ, ਬਸ ਸਾਡਾ ਸਾਥ ਕਦੀ ਨਾ ਛੱਡਣ ਔਰ ਸਾਨੂੰ ਆਪਣੇ ਲੜ ਲਾਈ ਰੱਖਣ ਔਰ ਅਸੀਂ ਉਹਨਾਂ ਦਾ ਨਾਮ ਜਪ, ਸਿਮਰਨ, ਮੰਤਰ ਜਾਪ ਕਰਦੇ ਰਹੀਏ। ਗੁਰੂ ਜੀ ਦੀ ਜਿੰਨੀ ਵਡਿਆਈ ਕਰੀਏ ਓਨੀ ਹੀ ਘੱਟ ਵਾ। ਸਾਰੀ ਸੰਗਤ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਵਾ। ਸ਼ੁਕਰਾਨੇ 'ਚ ਬੜੀ ਤਾਕਤ ਔਰ ਸ਼ਕਤੀ ਆ। ਗੁਰੂ ਜੀ ਦਾ ਮੰਤਰ ਜਾਪ ਔਰ ਸਿਮਰਨ ਕਰਦੇ ਰਹੋ ਤਾਂ ਜੋ ਗੁਰੂ ਜੀ ਸਾਨੂੰ ਆਪਣੇ ਚਰਨਾਂ ਨਾਲ ਲਾਈ ਰੱਖਣ। ਸੰਗਤ ਜੀ, ਸੋ ਅੱਜ ਦਾ ਮੈਂ ਇਹ ਸ਼ੁਕਰਾਨਾ ਸਤਸੰਗ ਨੂੰ ਵਿਰਾਮ ਦਿੰਦੀ ਹਾਂ। ਜੇ ਮੇਰੇ ਕੋਲ ਕੋਈ ਵੀ ਇਹ ਸ਼ਬਦ ਗਲਤ ਬੋਲ ਹੋਇਆ ਹੋਵੇ ਤਾਂ ਮੈਂ ਗੁਰੂ ਜੀ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਮੈਨੂੰ ਆਪਣੀ ਬੇਵਕੂਫ ਬੇਟੀ ਸਮਝ ਕੇ ਮਾਫ ਕਰ ਦੇਣਾ। ਸੰਗਤ ਜੀ, ਮੈਨੂੰ ਮਾਫ ਕਰ ਦੇਣਾ। ਔਰ ਮੈਂ ਗੁਰੂ ਜੀ ਨੂੰ ਵੀ ਅਰਦਾਸ ਕਰਦੀ ਹਾਂ ਕਿ ਜਿਹੜੇ ਆਂਟੀ ਜੀ ਇਹ ਸਤਸੰਗ ਮੇਰਾ ਸ਼ੇਅਰ ਕਰ ਰਹੇ ਨੇ ਇਸ ਪਲੇਟਫਾਰਮ 'ਤੇ, ਉਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ਣ ਔਰ ਉਹਨਾਂ ਦੇ ਵੀ ਇਹ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ। ਸੋ ਇਹ ਮੈਂ ਮੰਤਰ ਜਾਪ ਨਾਲ ਆਪਣਾ ਸ਼ੁਕਰਾਨਾ ਸਤਸੰਗ ਨੂੰ ਵਿਰਾਮ ਦੇਣਾ ਚਾਹੁੰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ।